ਅ, ਸਤਿ ਸ਼੍ਰੀ ਅਕਾਲ ਦੋਸਤੋ। ਐਡੇ ਐਡੇ ਪੁਲ ਤੁਸੀਂ ਆਪਾਂ ਸੜਕਾਂ ਤੇ ਹਨਾ ਜਾਂਦੇ ਆ ਤਾਂ ਐਡੇ ਐਡੇ ਪੁਲ ਐਂ ਲੱਗਦਾ ਹੁੰਦਾ ਪਤਾ ਨਹੀਂ ਕਿਵੇਂ ਚੱਕੇ ਜਾਂਦੇ ਆ। ਆਹ ਦੇਖੋ, ਆ ਜਿਹੜਾ ਆ ਇਹਦਾ ਪਾਰਟ ਹੈ ਇੱਕ ਪੁਲ ਦਾ, ਤੇ ਇਹ ਚੱਕ ਕੇ ਹੁਣ ਇਹਨਾਂ ਨੇ ਥੱਲੇ ਅਨਲੋਡ ਕਰਨਾ। ਆਹ ਕ੍ਰੇਨ ਹੈ, ਉਹ ਕਹਿੰਦੇ ਅੱਸੀ ਟਨ ਦਾ ਜਿਹੜਾ ਆਹ ਢੂਪਾ ਜਿਹਾ ਵਾ, ਆ ਕਿਵੇਂ ਕੰਮ ਕਰਦਾ ਲੱਗੇ ਹੋਏ ਬਾਈ ਹੁਣੀ ਆ ਕੱਸਦੇ ਆ। ਬਸ ਇਹਨੂੰ ਹੁਣ ਅਨਲੋਡ ਕਰਨਾ, ਮੈਂ ਤੁਹਾਨੂੰ ਦਿਖਾਉਣਾ ਪੂਰੀ ਵੀਡੀਓ ਦੇ ਵਿੱਚ, ਤੇ ਜੁੜੇ ਰਹੋ ਵੀ ਕਿਵੇਂ। ਆਹ ਘੋੜਾ ਹੈ, ਤੁਸੀਂ ਦੇਖੋ ਤੇ ਟਾਇਰ ਦੇਖੋ ਕਿੰਨੇ ਟਾਇਰ ਆ ਇਹ ਜਿਹਤੇ ਲਿਆਂਦਾ ਆ। ਦਸ ਟਾਇਰਾਂ ਮੂਹਰੇ ਲੱਗਿਆ ਤੇ ਆ ਟਰਾਲੀ ਦੇ ਟਾਇਰ ਦੇਖ ਲਓ। ਹੁਣ ਮੈਂ ਨੇੜੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹ ਦੇਖੋ, ਚਾਰ ਚਾਰ ਅੱਠ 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 ਸੋਲਾਂ ਟਾਇਰ ਲੱਗੇ ਨੇ, ਤਾਂ ਇੰਨਾ ਵਜਨ ਇਹ ਤੇ ਲੱਦਿਆ ਗਿਆ। ਤੇ ਆਹ ਉਹ ਕ੍ਰੇਨ ਆ। ਬਾਈ ਮੈਨੂੰ ਦੱਸਦਾ ਸੀ ਕਿੰਨਾ ਅੱਸੀ ਟਨ ਚੱਕਦੀ ਬਈ ਇਹ ਅ, ਇਹ ਅੱਛਾ, ਕਪੈਸਿਟੀ ਕਹਿੰਦੇ ਜ਼ਿਆਦਾ ਤਿੰਨ ਸੌ ਟਨ ਆ। ਬਾਈ ਹੁਣੀ ਦੱਸਦੇ ਆ, ਸਰਦਾਰ ਜੀ ਖੜਿਆ, ਕਹਿੰਦਾ ਤਿੰਨ ਸੌ ਟਨ ਕਪੈਸਿਟੀ ਆ ਇਹਦੀ ਜਿਹੜੀ ਆ ਕ੍ਰੇਨ ਆ। ਭਾ- ਤੁਸੀਂ ਦੇਖੋ ਵੀ ਕਿੱਡਾ ਜੁਗਾੜ ਆ। ਉਹ ਵਿੱਚ ਬੈਠਾ ਲਾਲੂ, ਤੇ ਦੇਖੋ, ਉਹ ਦੇਖੋ ਕਿੱਡਾ ਜੁਗਾੜ ਆ ਹਨਾ, ਬ- ਬੜਾ ਹੀ ਵੱਡਾ ਜੁਗਾੜ ਆ, ਬਲਾ ਵੱਡਾ। ਇਹ ਜਿਹੜੀਆਂ ਫੋਰਨ ਟੈਕਨੀਕਸ, ਬਾਹਰਲੀਆਂ ਟੈਕਨੀਕ ਨੇ, ਉਹ ਹੁਣ ਇੱਥੇ ਪੰਜਾਬ 'ਚ ਵੀ ਹਨਾ ਤੇ ਆਮ ਤੌਰ ਤੇ ਇੰਡੀਆ ਦੇ ਵਿੱਚ ਆ ਗਈਆਂ। ਤੇ ਤੁਸੀਂ ਇਹਦਾ ਇਕੱਲਾ ਇਕੱਲਾ ਪਾਰਟ ਇਹਦਾ ਅਲੱਗ ਹੋ ਜਾਂਦਾ। ਦੇਖੋ ਕਿਵੇਂ ਕਸੀ ਕਿਵੇਂ ਆ ਇਹ, ਕਿੱਡਾ ਜੁਗਾੜਮੈਂਟ ਆ। ਦੇਖੋ ਉਧਰ ਵੀ ਚਾਰੇ ਪਾਸੇ ਦਾ ਐਡਾ ਐਡਾ ਹੀ ਇਹ ਆ ਵੇਟ ਵੂਟ ਐ ਫਿੱਟ ਕੀਤੀ ਆ ਪੂਰੀ। ਹੁਣ ਜਦੋਂ ਇਹ ਗਾਂਹ ਨੂੰ ਕਰਨੀ ਆ ਤਾਂ ਟਾਇਰਾਂ ਤੇ ਕਰ ਲੈਣੀ ਆ, ਜਿਵੇਂ ਆਹ ਟਾਇਰ ਚੱਕੇ ਪਏ ਨੇ, ਦੇਖੋ ਧਰਤੀ ਨਾਲ ਉੱਚੇ ਟਾਇਰ ਨੇ, ਤੇ ਇਹ ਟਾਇਰ ਥੱਲੇ ਲੱਗ ਜਾਣੇ ਨੇ, ਤੇ ਆਹ ਜਿਹੜਾ ਸਾਰਾ ਇਹ ਪਾਰਟ ਇਹਦੇ ਅਲੱਗ-ਅਲੱਗ ਹੋ ਜਾਣੇ ਆ, ਲਹਿ ਜਾਣੇ ਆ। ਲਓ ਜੀ, ਆ ਬਾਈ ਨੇ ਇਸ਼ਾਰਾ ਕੀਤਾ ਉਹਨੂੰ, ਮੈਂ ਵੀ ਪਾਸੇ ਹੋ ਜਾਵਾਂ। ਤੇ ਦੇਖਿਓ ਤੁਸੀਂ, ਹਿਲਾਉਣ ਲੱਗਿਆ ਮਾੜਾ ਮਾੜਾ ਇਹਨੂੰ ਚੱਕ ਕੇ। ਹੁਣ ਕਹਿੰਦੇ ਅਨਲੋਡ ਕਰਨਾ ਹੈ, ਤੇ ਕਿਵੇਂ ਕਰਨਾ ਆ ਬਾਈ ਹੁਣੀ ਸਾਰੇ ਜਿਹੜੇ। ਲਓ ਜੀ, ਉਹਨੇ ਹਾਰਨ ਦੇਤਾ। ਕਿਹੜਾ ਕਪੈਸਿਟੀ ਸਾਢੇ ਤਿੰਨ ਸੌ ਟਨ ਹੈ ਇਹਦੀ, ਬਾਈ ਦੱਸ ਰਿਹਾ ਮੈਨੂੰ। ਅੱਛਾ, ਲਓ ਜੀ, ਆ ਤੁਸੀਂ ਫਿਲਮਾਂ 'ਚ ਇਹੋ ਜਿਹੇ ਬਾਈ ਦੇਖੇ ਹੋਣੇ। ਕਿਉਂ, ਕੈਸੇ ਹੋ ਭਾਈ ਸਾਹਿਬ? बढ़िया ਹੈ। ਅੱਛਾ, ਇਹ ਆਪਰੇਟਰ ਹੈ, ਆਪਰੇਟਰ ਆ ਬਾਈ। ਬਾਈ, ਕਿੱਥੋਂ ਆਏ ਹੋ ਤੁਸੀਂ? बॉम्बे से। अच्छा, बॉम्बे से। यही काम करते हो आप लोग?
हाँ जी।
ਹਾਂ, ਆ ਤੁਸੀਂ ਦੇਖ ਲਓ ਬਾਈ, ਤੇ ਇਹਦੇ ਕੱਦ ਤੇ ਨਾ ਜਾਇਓ ਕੰਮ। ਆ ਦੇਖੋ, ਸਾਰਾ ਇਹਨੇ ਇਹਨੇ ਦੱਸਣਾ ਉਹਨਾਂ ਨੂੰ, ਸਾਰਾ ਇਹਨੇ ਅਹ, ਦੇਣਾ। ਡਾਊਨ ਕਰੋ ਉਸਕੋ ਬੋਲ ਰਿਹਾ। ਤੁਸੀਂ ਦੇਖ ਲਓ, ਆ ਬੰਬੇ ਵਾਲਾ ਜਿਹੜਾ ਮਹਾਰਾਸ਼ਟਰ ਤੋਂ ਆਇਆ, ਤੇ ਆ ਵਿੱਚ ਆਪਣੇ ਵੀ ਪੰਜਾਬੀ ਖੜੇ ਨੇ ਬਾਈ ਹੁਣੀ। ਲਓ ਜੀ, ਹੁਣ ਅਨਲੋਡ, ਉਹ ਦੇਖੋ ਚੱਕ ਲਿਆ, ਦੇਖ ਰਿਹਾ ਤੁਹਾਨੂੰ, ਦੇਖੋ ਚੱਕਿਆ ਗਿਆ। ਲਓ ਜੀ, ਲੈ ਗਈ ਤਾਂਹ ਨੂੰ। ਬੜਾ ਵੱਡਾ ਜੁਗਾੜ ਆ ਮਿੱਤਰੋ। ਦੇਖੋ ਲਿਆਈ, ਉਹਨੂੰ ਹਿਲਾ ਲਿਆ। ਤੁਸੀਂ ਦੇਖੋ ਵੀ ਉਹ ਵਿੱਚ ਬੈਠਾ ਮਿੱਤਰ ਇੱਕ, ਉਹ ਚਲਾਉਂਦਾ ਇਹਨੂੰ, ਆਪਰੇਟ ਕਰਦਾ। ਦੇਖੋ ਆ ਗਿਆ, ਆਹ ਲਾਹ ਲਿਆਂਦਾ ਉਰੇ ਨੂੰ।
ਲਿਆਈ ਜੀ, ਦੇਖੋ ਚੱਕ ਲਿਆ ਟਰੱਕ ਤੋਂ ਤੇ ਟਰੱਕ ਦੇ ਟਾਇਰਾਂ ਤੋਂ ਐਨ ਵਜਨ ਲਹਿ ਗਿਆ। ਕਹਿੰਦੇ ਇਹ ਅਲੱਗ ਬਣਦੇ ਨੇ, ਜਿੱਥੇ ਵੀ ਇਹ ਬਣਦੇ ਨੇ, ਇਹ ਲੱਗ ਕੇ ਫਿਰ ਇੱਥੇ ਇਹ ਮੈਨੂਫੈਕ ਇੱਥੇ ਆ ਕੇ ਫਿੱਟ ਹੁੰਦੇ ਨੇ। ਲਓ ਜੀ, ਆ ਚੱਕ ਲੈਂਦੇ। ਹੁਣ ਆਹ ਆਹ ਲੋਹੇ ਤੇ ਰੱਖਣਾ ਇਹ, ਜਿਵੇਂ ਆਹ ਪਿਆ ਵਾ, ਇਹਦੇ ਨਾਲ ਪਿਆ ਦੂਜਾ। ਦੇਖੋ ਹਵਾ ਜੀ ਆ, ਅੱਸੀ ਟਨ ਦਾ ਆਹ ਦੱਸਦੇ ਆ ਜਿਹੜਾ ਚੱਕਿਆ ਇਹਨੇ, ਅੱਸੀ ਟਨ ਦਾ ਕਹਿੰਦੇ ਵਜਨ ਆ ਇਹਦਾ। ਲਓ ਜੀ ਦੇਖੋ ਜਗਾੜ ਦੇਖੋ, ਬਲਾ ਹੀ ਵੱਡਾ ਹੈ। ਲੈ ਲਾ ਲਿਆਂਦਾ ਟਰੱਕ ਤੋਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਨੇ ਕਿੱਦਾਂ ਇਹਨੂੰ ਇੱਥੇ ਰੱਖ ਦੇਣਗੇ ਆਹ ਲੋਹੇ ਵਾਲਿਆਂ ਤੇ। ਇਹ ਆਪਾਂ ਕਹਿੰਦੇ ਨਾ ਪੁਰਾਣੇ ਜ਼ਮਾਨੇ 'ਚ ਵੀ ਬਲਾ ਵੱਡਾ ਜਿੰਨ ਹੀ ਲੱਗਦਾ, ਸੋ ਇੱਕ ਜਿੰਨ, ਇੱਕ ਟਾਈਪ ਦਾ ਜਿੰਨ ਵਾਂਗੂ ਆ। ਤੁਸੀਂ ਦੇਖੋ ਵਜਨ ਉਹਦਾ ਕਿੰਨਾ ਵਜਨ ਉਹ ਤਾਰਾਂ ਤੇ ਚੱਕਿਆ। ਲਓ ਜੀ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਇਹ ਰੱਖਦੀ ਆ। ਹੁਣ ਡਾਊਨ ਉਹ ਦੱਸੂਗਾ ਉਹ ਬਾਈ ਆ ਜਿਹੜਾ ਕਿੱਥੇ ਜੇ ਕਰਦਾ। ਉਹ ਦੇਖੋ ਤਾਂ ਉਹਨੂੰ ਅੰਗੂਠੇ ਨਾਲ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਕ੍ਰੇਨ ਆਪਰੇਟਰ ਉਹਦੇ ਅੰਗੂਠੇ ਤੇ ਚਲਾ ਰਿਹਾ। ਦੱਸ ਹੁਣ ਇਸ਼ਾਰਾ ਕਰਤਾ, ਕਹਿੰਦਾ ਰੱਖ ਦੇ। ਸਾਰਾ ਕੁਝ ਆ ਬਾਈ ਦੇ ਮੁਤਾਬਕ ਚੱਲਦੀ ਆ ਇਹ। ਦੇਖੋ ਬਾਹਲਾ ਹੀ ਵੱਡਾ ਜਗਾੜ ਆ, ਬਲਾ ਵੱਡਾ। ਲਓ ਜੀ ਆ ਗਿਆ, ਥੱਲੇ ਨੂੰ ਆਉਣ ਲੱਗ ਗਿਆ। ਲਿਆਏ ਥੱਲੇ, ਲਿਆਈ ਥੱਲੇ, ਲਿਆਏ ਥੱਲੇ। ਲਓ ਜੀ ਆ ਗਿਆ, ਹੌਲੀ ਹੌਲੀ ਡਾਊਨ ਆ ਰਿਹਾ। ਉਹ ਦੇਖੋ ਉਹ ਘੁਮਾ ਰਿਹਾ ਉਹਨੂੰ, ਹੁਣ ਉਹਨੂੰ ਉਹਨੂੰ ਕਹਿੰਦਾ ਘੁਮਾ। ਦੇਖੋ ਆ ਗਿਆ ਮੱਲੋ ਮੱਲੀ ਥੱਲੇ ਨੂੰ। ਕਿਉਂ ਜੀ, ਉਹ ਬਾਈ ਤੋਂ ਜ਼ੋਰ ਲਵਾ ਰਿਹਾ ਰੱਸੇ ਨਾਲ। ਦੇਖੋ ਯਾਰ ਸਾਇੰਸ ਨੇ ਕੀ ਕੁਛ ਬਣਾਤਾ। ਉਹ ਦੇਖੋ ਉਹਨੂੰ ਫਿਰ ਸਾਈਨ ਕਰ ਰਿਹਾ ਕੁਛ।
ਦੇਖੋ, ਸਾਰਾ ਕੁਝ ਇਹ ਕਰਵਾ ਰਿਹਾ ਬਾਈ। ਆਹ ਦੇਖੋ, ਬਸ ਉਹਨੂੰ ਕਹਿੰਦਾ ਕਰਦੇ ਡਾਊਨ। ਸੋ ਤੁਸੀਂ ਦੇਖਿਆ ਵੀ ਕਿਵੇਂ ਐਡੀ ਮਸ਼ੀਨ ਨੇ ਕਿਵੇਂ ਇਹ ਥੱਲੇ ਲਿਆਂਦਾ। ਲਓ ਜੀ, ਲੱਗਾ ਨਾਲ ਇਹ
ए टाइट करो इसको।
ਟਾਈਟ ਕਰੋ।
कौन सा लूज है देखो।
ਦੇਖਿਆ ਕਿੱਡਾ ਬਲਾ ਵੱਡਾ ਇਹ ਆ ਜਿਹੜਾ ਪੁਲ ਦੇ ਵਿੱਚ ਜਿਹਦੇ ਨਾਲ ਪੁਲ ਜਿਹਾ ਬਣਨਾ ਹੈ ਤੇ ਕਿਵੇਂ। ਸਰ, ਕਿਤਨਾ ਸਮਾਂ ਹੋ ਗਿਆ ਜੀ ਇਹ ਤੁਹਾਨੂੰ ਲੱਗਿਆ ਨੂੰ?
किसमें? यहाँ यहाँ पे हमको दो साल हो गए।
हाँ, दो साल हो गए। और कितने समय में होगा पूरा? कितने समय में हो जाएगा?
ये हम लोग नहीं बता सकते।
नहीं आइडिया, कुछ आइडिया? अभी लग जाएंगे दो ढाई साल।
नहीं जी, हम लोग नहीं, वो हम नहीं बोल सकते। अब हम ऊपर जो ड्राइंगों के ऊपर
अच्छा, वो आप नहीं बोल सकते। ठीक है, आप इंजीनियर हो?
नहीं जी, मैं क्रेन ऑपरेटर हूँ।
हम्म, ओके। तो आ देख लो
ये टाइट करो, टाइट।
ਸਾਰਾ ਕੁਝ। ਕਹਿੰਦਾ ਹਜੇ ਨਹੀਂ ਅਸੀਂ ਕਹਿ ਸਕਦੇ ਵੀ ਕਿੰਨਾ ਸਮਾਂ ਲੱਗ ਜਾਊਗਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਉਹਨਾਂ ਨੂੰ ਆਪਦੀ ਡਿਊਟੀ ਆ ਉਹਨਾਂ ਦੀ। ਤੇ ਆਹ ਟਰੱਕ ਜਿਹਤੇ ਲੈ ਕੇ ਆਏ ਸੀ, ਦੇਖੋ ਏਡੇ ਏਡੇ ਟਾਇਰ, ਕਰੇਨਾਂ ਵਰਗੇ ਟਾਇਰ ਆ, ਦੇਖੋ ਚਾਰ ਵਿਚਾਲੇ ਦੋ ਪਰੇ। ਤੇ ਆਹ ਉਹ ਜਿਹੜੀ ਮੱਜੀ ਦੀ ਵੱਡੀ ਟ੍ਰੇਨ ਦੀ ਗੱਲ, ਆਵਾਜ਼ ਤੁਹਾਨੂੰ ਇਹਦੀ ਮੈਂ ਸੁਣਾਉਣਾ ਕਰੇਨ ਦੀ। ਦੇਖਿਓ, ਦੇਖੋ ਕਰੇਨ ਦੀ ਆਵਾਜ਼। ਲੈ ਮਾਰਿਆ ਹਾਰਨ, ਕਹਿੰਦਾ ਰੋਕੇ ਆ। ਤੇ ਤੁਸੀਂ ਦੇਖੋ ਵੀ, ਦੇਖੋ ਆਹ ਦੋ ਉਧਰ ਐਂ ਉਧਰ ਲਾਏ ਸੀ ਆਹ, ਤੇ ਆ ਵੀ ਇੱਧਰ ਲੱਗੇ ਆ ਇਹਦੇ। ਦੇਖੋ ਕਿੱਡੇ ਕਿੱਡੇ ਲੱਕੜਾਂ ਨਾਲ ਫਿੱਟ ਕੀਤੇ ਹੋਏ ਆ। ਤੇ ਆਹ ਕੱਲਾ ਜਨਰੇਟਰ ਚੱਲਦਾ ਇਹਨੂੰ ਅਲੱਗ, ਜਿਹੜਾ ਉਹਦਾ ਇੰਜਣ ਆ ਉਹ ਅਲੱਗ ਆ। ਦੇਖੋ ਟਾਇਰ ਦੇਖੋ ਉਹਨੂੰ ਤੇ ਆਵਾਜ਼ ਦੇਖੋ। ਤੇ ਆਹ ਜਨਰੇਟਰ ਐਡਾ ਵੱਡਾ ਅਲੱਗ ਚੱਲਦਾ, ਐਡੀ ਅਕਸਰ ਆਹ ਜਗਾੜ ਆ। ਤੇ ਮਿੱਤਰੋ, ਇਹਨੂੰ ਚਲਾਉਣ ਵਾਸਤੇ ਫਿਰ ਦੇਖੋ ਐਂ ਇਧਰੋਂ ਵੀ ਐਂ ਆ। ਬੜਾ ਵੱਡਾ ਜਗਾੜ ਆ, ਬੜਾ ਵੱਡਾ ਜਗਾੜ। ਆਪਾਂ ਏਡੇ ਏਡੇ ਪੁਲਾਂ ਤੋਂ ਲੰਘ ਜਾਂਦੇ ਆ ਟੌਰ ਨਾਲ ਗੱਡੀ, ਮੇਰੇ ਵਰਗਾ ਕਹਿੰਦਾ ਹੌਲੀ ਵੀ ਨਹੀਂ ਕਰਨੀ। ਤੇ ਬਣਦੇ ਅੱਜ ਤੁਹਾਨੂੰ ਮੈਂ ਦਿਖਾਇਆ ਵੀ ਕਿਵੇਂ ਆ, ਕਿੰਨੀ ਬੰਦਿਆਂ ਦੀ ਮਿਹਨਤ ਹੈ, ਕਿੰਨੀਆਂ ਮਸ਼ੀਨਾਂ, ਵੱਡੇ ਦਿਓ ਜਿਹੜੀਆਂ ਮਸ਼ੀਨਾਂ, ਜਿਹੜੇ ਟਰੱਕ ਹੋਰ ਇਹਦੇ ਕੰਮ 'ਚ ਜਿਹੜੇ ਆਉਂਦੇ ਨੇ। ਠੀਕ ਹੈ ਦੋਸਤੋ, ਧੰਨਵਾਦ। ਮਾਲਕ ਇਦਾਂ ਹੀ ਤੁਹਾਨੂੰ ਸਾਰਿਆਂ ਨੂੰ ਹੋਰ ਉਚਾਈਆਂ ਤੇ ਬੁਲੰਦੀਆਂ ਤੇ ਲੈ ਕੇ ਜਾਵੇ। ਜਿਉਂਦੇ ਰਹੋ।